ਦਲਿਤ IPS ਆਫੀਸਰ Y ਪੂਰਨ ਕੁਮਾਰ ਦੇ ਹਤਿਆਰਿਆਂ ਨੂੰ ਕੌਣ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ? ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਦੋਸਤੋ, ਦਲਿਤ ਆਫੀਸਰ IPS ਆਫੀਸਰ Y ਪੂਰਨ ਕੁਮਾਰ ਦੀ ਪਿਛਲੇ ਦਿਨੀ ਇੱਕ ਮਤਲਬ ਆਪਣੀ ਹੀ ਸਰਵਿਸ ਰਿਵਾਲਵਰ ਦੇ ਨਾਲ ਉਹਨਾਂ ਨੇ ਆਤਮ ਹੱਤਿਆ ਕਰ ਲਈ। ਉਸ ਤੋਂ ਬਾਅਦ ਤੁਸੀਂ ਦੇਖੋ ਕਿ ਅੱਜ ਤੱਕ ਇਹ ਮਾਮਲਾ ਲਟਕਿਆ ਹੋਇਆ ਹੈ। ਇੱਕ ਆਈਪੀਐਸ ਆਫੀਸਰ ਦੇ ਪਰਿਵਾਰ ਨੂੰ ਜੇਕਰ ਇਨਸਾਫ ਨਹੀਂ ਮਿਲਦਾ ਹੈ, ਤਾਂ ਫਿਰ ਮਾਤੜ ਬੰਦਾ ਕਿਸ ਤਰ੍ਹਾਂ ਦੀ ਉਮੀਦ ਰੱਖਦਾ ਹੈ ਕਿ ਉਸ ਨੂੰ ਇਨਸਾਫ ਮਿਲੇਗਾ? ਇੱਕ ਆਈਪੀਐਸ ਆਫੀਸਰ ਨੇ ਸਿਸਟਮ ਤੋਂ ਤੰਗ ਤੇ ਪਰੇਸ਼ਾਨ ਹੋ ਕੇ ਆਤਮ ਹੱਤਿਆ ਕਰ ਲਈ ਔਰ ਆਫੀਸਰਾਂ ਦੇ ਨਾਮ ਵੀ ਸਾਹਮਣੇ ਆ ਗਏ। ਕੋਈ ਪੰਦਰਾਂ ਤੋਂ ਸਤਾਰਾਂ ਦੇ ਕਰੀਬ ਆਫੀਸਰ ਨੇ ਜਿਹੜੇ ਕਿ ਉਸ ਨੂੰ ਮੈਂਟਲੀ ਤੌਰ ਤੇ ਤੰਗ ਤੇ ਪਰੇਸ਼ਾਨ ਕਰਦੇ ਸੀ, ਲੇਕਿਨ ਅਫਸੋਸ ਕਿ ਅਜੇ ਤੱਕ ਵੀ ਉਸ ਦੇ ਹਤਿਆਰੇ ਜਿਹੜੇ ਹੈ ਉਹ ਬਾਹਰ ਘੁੰਮ ਰਹੇ ਨੇ, ਉਹਨਾਂ ਤੱਕ ਸਰਕਾਰ ਵੀ ਪਹੁੰਚ ਨਹੀਂ ਕਰ ਰਹੀ। ਆਖਿਰ ਸਰਕਾਰ ਦੀ ਕੀ ਮਜਬੂਰੀ ਹੋਏਗੀ? ਸੈਣੀ ਸਾਹਿਬ ਉਹ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਨੇ, ਇੱਕ ਬਹੁਤ ਵਧੀਆ ਆਫੀਸਰ ਹੈ, ਅਸੀਂ ਪੂਰੇ ਦੀ ਪੂਰੀ ਜਿਹੜੀ ਸਰਕਾਰ ਹੈ ਉਹ ਪੀੜਤ ਪਰਿਵਾਰ ਦੇ ਨਾਲ ਹੈ। ਸੈਣੀ ਸਾਹਿਬ, ਗੱਲਾਂ ਬਾਤਾਂ ਨਾਲ ਕੁਝ ਨਹੀਂ ਹੋਣਾ। ਜਦੋਂ ਤੱਕ ਇਹਨਾਂ ਲੋਕਾਂ ਦੇ ਤੁਸੀਂ ਇੱਕਦਮ ਐਕਸ਼ਨ ਨਹੀਂ ਕਰਦੇ ਨਾ, ਤਾਂ ਲੋਕਾਂ ਨੂੰ ਚੈਨ ਨਹੀਂ ਆਉਣਾ। ਅੱਜ ਪੰਜਾਬ ਦੇ ਵਿੱਚ ਵੀ ਤੁਸੀਂ ਦੇਖ ਲਓ ਕਿ ਗੁਰੂ ਕੀ ਲਾਡਲੀ ਫੌਜ ਸਿੰਘ ਸਹਿਬਾਨਾਂ ਨੇ ਵੀ, ਨਿਹੰਗ ਸਿੰਘ ਵੀਰਾਂ ਨੇ ਵੀ ਐਲਾਨ ਕਰ ਦਿੱਤਾ ਹੈ ਕਿ ਹੁਣ ਇਸ ਮਾਮਲੇ ਨੂੰ ਅਸੀਂ ਉਦੋਂ ਤੱਕ ਉਦੋਂ ਤੱਕ ਇਸ ਮਾਮਲੇ ਦੇ ਨਾਲ ਜੁੜੇ ਰਹਾਂਗੇ ਜਦੋਂ ਤੱਕ ਪੀੜਤ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ। ਸਾਨੂੰ ਘਰਾਂ ਚੋਂ ਬਾਹਰ ਨਿਕਲਣਾ ਪੈਣਾ ਹੈ, ਸੜਕਾਂ ਤੇ ਉਤਰਨਾ ਪੈਣਾ ਹੈ, ਜਿੱਦਾਂ ਬਾਕੀ ਲੋਕ ਉਤਰੇ ਨੇ ਉਸੇ ਤਰ੍ਹਾਂ ਹੀ ਆਈਪੀਐਸ Y ਪੂਰਨ ਕੁਮਾਰ ਦੇ ਹੱਕ ਦੇ ਵਿੱਚ ਉਸ ਦੇ ਪਰਿਵਾਰ ਨੂੰ ਇਨਸਾਫ ਦੇਣ ਵਾਸਤੇ ਔਰ ਉਸ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਸਾਨੂੰ ਸੜਕਾਂ ਤੇ ਉਤਰਨਾ ਪੈਣਾ। ਗੁਰੂ ਕੀ ਲਾਡਲੀ ਫੌਜ ਬਿਲਕੁਲ ਤੱਤੀ, ਉਹਨਾਂ ਨੇ ਦੋ ਟੁਕ ਜਵਾਬ ਦੇ ਦਿੱਤਾ ਹੈ ਕਿ ਜਦੋਂ ਤੱਕ ਉਸ ਪੀੜਤ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਸ ਸੰਘਰਸ਼ ਨੂੰ ਨੀਚੇ ਗਿਰਨ ਨਹੀਂ ਦੇਵਾਂਗੇ। ਔਰ ਤੁਸੀਂ ਦੇਖ ਲਓ ਕਿ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਵੀ ਨੇ ਜਿਹੜੀਆਂ ਕਿ ਇਸ ਦੇ ਖਿਲਾਫ ਪਰਿਵਾਰ ਦੇ ਨਾਲ ਮੇਲ ਮਿਲਾਪ ਕਰ ਰਹੀਆਂ ਨੇ, ਪਰਿਵਾਰ ਦੀ ਆਈ ਇਸ ਬਿਪਤਾ ਦੀ ਘੜੀ ਦੇ ਵਿੱਚ, ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦਾ ਸਾਥ ਦਿੰਦੀਆਂ ਨਜ਼ਰ ਆ ਰਹੀਆਂ ਨੇ। ਮਤਲਬ ਕਹਿਣ ਦਾ ਕਿ ਇੱਕ ਬਹੁਤ ਵੱਡੀ ਬਹੁਤ ਵੱਡੀ ਇਹ ਮਤਲਬ ਕਹਿ ਸਕਦੇ ਹਾਂ ਅਣਗਹਿਲੀ ਹੈ ਔਰ ਉਹਨਾਂ ਅਫਸਰਾਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਔਰ ਗ੍ਰਿਫਤਾਰੀ ਵਾਸਤੇ ਲੋਕਾਂ ਨੂੰ ਸੜਕ ਤੇ ਉਤਰਨਾ ਪੈ ਰਿਹਾ। ਖਾਸ ਕਰਕੇ ਡੀਜੀਪੀ ਸ਼ਤਰੂਜੀਤ ਕੁਮਾਰ ਤੇ ਇੱਕ ਐਸਪੀ ਹੈ ਜਿਸ ਦਾ ਨਾਮ ਨਰਿੰਦਰ ਬਿਜਾਂਦੀਆ ਹੈ, ਉਹ ਉਸ ਦੀ ਗ੍ਰਿਫਤਾਰੀ ਨਹੀਂ ਹੋ ਰਹੀ। ਬਹੁਤ ਨਮੋਸ਼ੀ ਹੈ ਇਸ ਗੱਲ ਦੀ, ਬੜੀ ਬੇਇੱਜ਼ਤੀ ਹੈ ਸਰਕਾਰ ਦੀ ਕਿ ਸਰਕਾਰ ਦੇ ਲੱਤਾਂ ਵਿੱਚ ਇੰਨਾ ਹੀ ਦਮ ਨਹੀਂ ਹੈ ਕਿ ਉਹ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰ ਸਕੇ, ਕਿ ਸਰਕਾਰ ਇੰਨੀ ਬੇਬਸ ਹੋ ਗਈ ਹੈ ਕਿ ਇਹਨਾਂ ਲੋਕਾਂ ਤੱਕ ਪਹੁੰਚ ਹੀ ਨਹੀਂ ਕਰ ਪਾ ਰਹੀ। ਔਰ ਉੱਪਰੋਂ ਉੱਪਰੋਂ ਜਿਹੜੇ ਮੰਤਰੀ ਆਫੀਸਰ ਮਿਲਣ ਗਏ ਸੀ ਅਵਨੀਤ Y ਪੂਰਨ ਕੁਮਾਰ ਨੂੰ, ਉਹਨਾਂ ਦੀ ਧਰਮ ਪਤਨੀ ਜੋ ਖੁਦ ਆਈਏਐਸ ਆਫੀਸਰ ਹੈ, ਤਾਂ ਉਹਨਾਂ ਨੇ ਦੋ ਟੁੱਕ ਕਹਿਤਾ ਕਿ ਨਾ, ਕੁਝ ਨਹੀਂ ਹੋਏਗਾ, ਨਾ ਪੋਸਟਮਾਰਟਮ ਹੋਏਗਾ ਤੇ ਨਾ ਹੀ ਸੰਸਕਾਰ ਹੋਏਗਾ। ਕੰਨ ਝਾੜਦੇ ਉਹਨਾਂ ਦੇ ਘਰਾਂ ਚੋਂ ਬਾਹਰ ਨਿਕਲ ਗਏ ਉਹ ਲੋਕ, ਔਰ ਬਾਹਰ ਆ ਕੇ ਬਹੁਤ ਵੱਡੀਆਂ ਵੱਡੀਆਂ ਇਮਾਨਦਾਰੀ ਦੇ ਪਹਾੜੇ ਪੜ੍ਹਨ ਲੱਗ ਪੈਂਦੇ ਇਹ ਲੋਕ। ਇਸੇ ਕਰਕੇ ਕਹਿੰਦੇ ਕਿ ਰਾਜਨੀਤਿਕ ਪਾਰਟੀਆਂ ਦੀ ਕਰਨੀ ਤੇ ਕਥਨੀ ਵਿੱਚ ਬਹੁਤ ਜ਼ਿਆਦਾ ਅੰਤਰ ਹੈ। ਉਹ ਲੋਕ ਜਿਨ੍ਹਾਂ ਨੇ ਇਸ ਸ਼ਖਸੀਅਤ ਨੂੰ ਤੰਗ ਕੀਤਾ, ਪਰੇਸ਼ਾਨ ਕੀਤਾ ਹੈ, ਹੁਣ ਆਪਾਂ ਲੋਕ ਮਹਿਸੂਸ ਕਰਦੇ ਆ ਕਿ ਕਿੰਨੇ ਉਸ ਉਹਨਾਂ ਲੋਕਾਂ ਦੇ ਉੱਪਰ ਕਿੰਨੀ ਥੂ ਥੂ ਹੋ ਰਹੀ ਹੈ, ਥੂ ਥੂ ਹੋ ਰਹੀ ਹੈ। ਆਪਣੇ ਘਰ ਦੇ ਵੀ ਉਹਨਾਂ ਦੇ ਉਹਨਾਂ ਤੋਂ ਖਹਿੜਾ ਛੁਡਾ ਰਹੇ ਨੇ ਕਿ ਤੁਸੀਂ ਇਸ ਘਟੀਆ ਸੋਚ ਦੇ ਮਾਲਕ ਹੋ, ਦੁਨੀਆ ਚੰਦ ਤੇ ਪਹੁੰਚ ਗਈ, ਇਹ ਅਜੇ ਵੀ ਮਤਲਬ ਦਲਿਤ ਦੇ ਨਾਲ ਇਸ ਤਰ੍ਹਾਂ ਧੱਕਾ ਕਰ ਰਹੇ ਨੇ। ਇਹਨਾਂ ਦੀ ਇੱਕ ਜੈਲਸੀ ਹੈ ਕਿ ਦਲਿਤ ਪੜ੍ਹ ਲਿਖ ਕੇ ਇੰਨੀਆਂ ਉੱਚੀਆਂ ਉਪਾਧੀਆਂ ਤੇ ਕਿਉਂ ਜਾ ਰਿਹਾ। ਸਿਰਫ ਆਹ ਚੱਕਰ ਹੈ, ਹੱਥ ਨਾ ਪਹੁੰਚੇ ਥੂ ਕੌੜੀ। ਇਸੇ ਕਰਕੇ ਕਹਿੰਦੇ ਆ ਕਿ ਜਦੋਂ ਕਿਸੇ ਦਾ ਹੱਥ ਨਹੀਂ ਪਹੁੰਚਦਾ ਨਾ, ਤਾਂ ਫਿਰ ਇਸ ਤਰ੍ਹਾਂ ਦੇ ਕਿਤੇ ਨਾ ਕਿਤੇ ਉਹ ਕਦਮ ਚੁੱਕਣ ਦੀ ਮਤਲਬ ਕੋਸ਼ਿਸ਼ ਕਰਦਾ ਕਿ ਇਹਨਾਂ ਨੂੰ ਡਿਸਟਰਬ ਕਰਾਂ, ਜਦਕਿ ਖੁਦ ਉਹ ਡਿਸਟਰਬ ਹੁੰਦੇ। ਬਾਕੀ ਅਕਾਲ ਪੁਰਖ ਦਾ ਭਾਣਾ ਹੈ, ਅਸੀਂ ਕੀ ਕਹਿ ਸਕਦੇ ਹਾਂ? ਇਹੀ ਕਹਿ ਸਕਦੇ ਹਾਂ ਕਿ ਸੱਚੇ ਪਾਤਸ਼ਾਹ, ਜਿਹੜਾ ਹਾਦਸਾ ਹੋਇਆ ਕਿਸੇ ਦੇ ਨਾਲ ਨਾ ਹੋਵੇ, ਕਿਸੇ ਵੀ ਪਰਿਵਾਰ ਦੇ ਨਾਲ ਨਾ ਹੋਵੇ, ਖਾਸ ਕਰਕੇ ਉਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਵੀ ਨਾ ਹੋਵੇ ਜਿਨ੍ਹਾਂ ਨੇ ਨਫ਼ਰਤ ਦੇ ਕਰਕੇ, ਜਿਨ੍ਹਾਂ ਦੀ ਨਫ਼ਰਤ ਦੇ ਕਰਕੇ ਇਹ ਸਟੈਪ ਚੱਕਿਆ ਗਿਆ। ਪਰ ਜੋ ਹੋਣਾ, ਜੋ ਬੀਜਿਆ ਉਹ ਵੱਢਣਾ ਹੀ ਪੈਣਾ ਹੈ। ਇਹ ਪੱਕੀ ਗੱਲ ਹੈ, ਇਹ ਪੱਕੀ ਗੱਲ ਹੈ, ਇਹ ਕੁਦਰਤ ਦਾ ਕਾਨੂੰਨ ਹੈ। ਇਹਦੇ ਵਿੱਚ ਨਾ ਮੈਂ ਤੇ ਨਾ ਤੁਸੀਂ ਕੁਝ ਕਰ ਸਕਦੇ, ਕੁਦਰਤ ਦਾ ਕਾਨੂੰਨ ਹੈ। ਇੱਕ ਸਰਕਲ ਹੈ, ਉਹ ਘੁੰਮਦਾ ਹੈ। ਜਿਸ ਪੁਆਇੰਟ ਤੋਂ ਉਹ ਸਰਕਲ ਸ਼ੁਰੂ ਹੁੰਦਾ ਹੈ ਘੁੰਮਣ ਵਾਸਤੇ, ਉਸ ਪੁਆਇੰਟ ਤੇ ਉਹ ਆਉਂਦਾ ਹੀ ਆਉਂਦਾ ਹੈ। ਸੋ ਇਸ ਕਰਕੇ ਦੋਸਤੋ, ਇਹ ਲੱਭਣ ਦੀ ਜ਼ਰੂਰਤ ਹੈ ਕਿ ਆਖਰਕਾਰ ਆਈਪੀਐਸ ਆਫੀਸਰ Y ਪੂਰਨ ਕੁਮਾਰ ਦੇ ਹਤਿਆਰਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੌਣ ਕਰ ਰਿਹਾ। ਆਖਰਕਾਰ ਡੀਜੀਪੀ ਤੇ ਬਾਕੀ ਜਿਹੜੇ ਉਹਨਾਂ ਦੇ ਆਫੀਸਰ ਨੇ, ਉਹਨਾਂ ਤੱਕ ਪੁਲਿਸ ਕਿਉਂ ਨਹੀਂ ਪਹੁੰਚ ਪਾ ਰਹੀ? ਇਹ ਲੱਭਣ ਦੀ ਜ਼ਰੂਰਤ ਹੈ। ਔਰ ਇੱਕ ਦੋ ਦਿਨਾਂ ਤੱਕ ਤੁਸੀਂ ਦੇਖੋ, ਇਸ ਦਾ ਵੀ ਪਰਦਾ ਜਿਹੜਾ ਉਹ ਫਾਸ਼ ਹੋ ਜਾਏਗਾ ਕਿ ਇਹ ਉਹ ਲੋਕ ਨੇ ਜੋ ਇਹਨਾਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਆਖਰ ਬੱਕਰੇ ਦੀ ਮਾਂ ਕਦੋਂ ਤੱਕ ਖੈਰ ਬਣਾਏਗੀ? ਔਰ ਦੋਸਤੋ, ਮੈਂ ਇੱਕ ਦੱਸ ਦਿਆਂ ਕਿ ਪਬਲਿਕ ਦੇ ਵਿੱਚ ਇੰਨਾ ਕੁ ਦਮ ਹੁੰਦਾ ਹੈ, ਇੰਨੀ ਤਾਕਤ ਹੁੰਦੀ ਹੈ ਕਿ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਹੁਣ ਲੋਕ ਸੜਕਾਂ ਤੇ ਉਤਰ ਰਹੇ ਨੇ, ਉਤਰ ਰਹੇ ਨੇ। ਹੁਣ ਦੇਖਣਾ ਕਿ ਭਵਿੱਖ ਦੇ ਵਿੱਚ ਸਰਕਾਰ ਕਿਸ ਤਰ੍ਹਾਂ ਦੇ ਐਕਸ਼ਨ ਲਵੇਗੀ। ਜੁੜੇ ਰਹੋ POSU-NAMA ਚੈਨਲ ਦੇ ਨਾਲ।